ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੁਹਿੰਮ ਅੱਜ ਗੋ ਗ੍ਰੀਨ ਜਿਹੜੀ ਮੁਹਿੰਮ ਆ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਵੱਲੋਂ ਸਾਰੇ ਪੰਜਾਬ ਵਿੱਚ ਜਿਹੜੇ ਦਰਖਤ ਲਾਏ ਜਾ ਰਹੇ ਆ। ਪਿਛਲੇ ਸਾਲ ਵੀ ਅਸੀਂ ਸਾਡੇ ਵਾਰਡ ਨੰਬਰ ਸੱਤ 'ਚ ਅਸੀਂ ਪੌਦੇ ਲਾਏ ਸੀ। ਇਸ ਵਾਰ ਆ ਜੱਗੀ ਜੱਫਾ ਜੋ ਐਮਸੀ ਨੇ ਸਾਡੇ, ਇਹਨਾਂ ਦੇ ਵਾਰਡ ਵਿੱਚ ਅਸੀਂ ਸ਼ੁਰੂ ਕੀਤੀ ਹੈ ਜਿਹੜੀ ਇਹ ਪੌਦਿਆਂ ਦੀ ਮੁਹਿੰਮ। ਤੇ ਸਾਰੇ ਸੱਜਣਾ ਮਿੱਤਰਾਂ ਨੂੰ ਬੇਨਤੀ ਆ ਵੀ ਇਹ ਪੌਦੇ ਹਰੇਕ ਬੰਦੇ ਨੂੰ ਲਾਉਣੇ ਚਾਹੀਦੇ ਆ, ਤੇ ਜਿਹੜੀ ਸਾਡੀ ਸੱਚੀ ਸੁੱਚੀ ਸ਼ਰਧਾਂਜਲੀ ਆ ਵਿੱਕੀ ਮਿੱਡੂਖੇੜਾ ਜੀ ਨੂੰ ਇਹ ਦਰਖਤ ਲਾਉਣ ਦੀ, ਜਿਹੜਾ ਕਿ ਦਸ ਪੰਦਰਾਂ ਹਜ਼ਾਰ ਜਿਹੜਾ ਪੌਦਾ ਸਾਰੇ ਪੰਜਾਬ 'ਚ ਅਸੀਂ ਲਾ ਰਹੇ ਆ। ਤੇ ਸਾਰਿਆਂ ਨੂੰ ਅਪੀਲ ਆ ਵੀ ਇਹ ਸਾਰਿਆਂ ਨੂੰ ਪੌਦੇ ਲਾਉਣੇ ਚਾਹੀਦੇ ਆ। ਅਸੀਂ ਬਾਈ ਜੀ ਸੌ ਕੁ ਪੌਦਾ ਅਸੀਂ sardulgarh ਲਾ ਰਹੇ ਹਾਂ। ਪਹਿਲਾਂ ਅਸੀਂ ਸੱਤ ਨੰਬਰ ਵਾਰਡ 'ਚ ਸਾਡੇ ਉੱਧਰ ਲਾਏ ਸੀ ਪੌਦੇ, ਹੁਣ ਅਸੀਂ ਇੱਥੇ ਜੱਗੀ ਜੱਫੇ ਦੇ ਘਰ ਦੇ ਅੱਗੇ ਜਿਹੜੀ ਸੜਕ ਦੀ ਸਪੇਸ ਹੈ ਉੱਥੇ ਲਾ ਰਹੇ ਹਾਂ। ਇਸ ਤੋਂ ਬਾਅਦ ਗੁਰਦੁਆਰਾ ਜਿਹੜਾ ਆਲੂਪੁਰ ਬਾਬਾ ਸਤਨਾਮ ਸਿੰਘ ਜੀ ਭੂਰੀ ਵਾਲੇ ਆ, ਉਹਨਾਂ ਦੇ ਗੁਰਦੁਆਰਾ ਉੱਥੇ ਆਲੂਪੁਰ, ਉੱਥੇ ਲਾਉਣ ਜਾਣੇ ਆ। ਸਾਡੀ ਇਹ ਡਿਊਟੀ ਜਿਹੜੀ ਅਜੇਪਾਲ ਮਿੱਡੂਖੇੜਾ ਵੱਲੋਂ ਲੱਗੀ ਸੀਗੀ ਵੀ ਤੁਸੀਂ ਜਿਹੜਾ ਇਹ ਮਾਨਸਾ ਜ਼ਿਲ੍ਹਾ ਸਾਰਾ ਕਵਰ ਕਰਨਾ। ਹੋਰ ਵੀ ਬਹੁਤ ਥਾਵਾਂ ਤੇ ਅਸੀਂ ਇਹ ਪੌਦੇ ਅੱਜ ਲਾ ਰਹੇ ਹਾਂ।
ਅੱਜ sardulgarh ਵਿਖੇ ਵਿੱਕੀ ਫਾਊਂਡੇਸ਼ਨ, ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਨਾਂ ਦੀ ਯਾਦ ਨੂੰ ਸਮਰਪਿਤ ਸ਼ਹਿਰ ਦੇ ਵਿੱਚ ਥਾਂ ਥਾਂ ਤੇ ਪੌਦੇ ਲਾਏ ਜਾ ਰਹੇ ਹੈ। ਬਹੁਤ ਵਧੀਆ ਗੱਲ ਹੈ। ਅਸੀਂ ਸ਼ਹਿਰ ਵਾਸੀ ਸਾਰੇ ਹੀ ਇਹਨਾਂ ਦਾ ਧੰਨਵਾਦ ਕਰਦੇ ਹਾਂ, ਅਜੇਪਾਲ ਮਿੱਡੂਖੇੜਾ ਦਾ, ਜਿਨ੍ਹਾਂ ਨੇ ਵਿੱਕੀ ਦੀ ਯਾਦ ਨੂੰ ਸਮਰਪਿਤ ਇਹ ਪੌਦੇ ਲਵਾਏ ਹੈ। ਇਹ ਬਹੁਤ ਵਧੀਆ ਸੋਚ ਹੈ ਤੇ ਇੱਕ ਚੰਗੀ ਸ਼ਰਧਾਂਜਲੀ ਵੀ ਹੈ। ਸ਼ਹਿਰ ਦੇ ਵਿੱਚ ਬਹੁਤ ਥਾਂ ਤੇ ਥਾਂ ਥਾਂ ਤੇ ਬੂਟੇ ਲੱਗੇ ਹੈ। ਇਹਦੇ ਨਾਲ ਜਿਹੜੀ ਹੈ ਇਹ ਟਾਈਮ ਪਾ ਕੇ ਜਿਹੜਾ ਆਪਾਂ ਨੂੰ ਪਤਾ ਲੱਗੂਗਾ, ਟੈਂਪਰੇਚਰ ਜਿਵੇਂ ਅੱਜ ਕੱਲ੍ਹ ਬਹੁਤ ਜ਼ਿਆਦਾ ਵੱਧ ਰਿਹਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਨੂੰ ਬਹੁਤ ਹੀ ਸਹਿਯੋਗ ਦਿੰਦਾ ਹੈ ਜਿਹੜਾ ਗਰਮੀ ਨੂੰ ਰਾਹਤ ਪਾਉਣ ਲਈ, ਤੇ ਗ੍ਰੀਨਰੀ ਗੋ ਗ੍ਰੀਨ ਦਾ ਜਿਹੜਾ ਇਹ ਨਾਅਰਾ ਦਿੱਤਾ ਹੈ, ਉਹਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ।
ਕਾਰ ਸੇਵਾ ਭੂਰੀ ਵਾਲੇ ਗੁਰਦੁਆਰਾ ਸੰਤ ਮੰਡਲ ਆਲੂਪੁਰ ਵਿਖੇ ਅੱਜ ਜੋ ਇਹ ਬਹੁਤ ਵੱਡਾ ਇਕੱਠ ਦਿਸ ਰਿਹਾ ਹੈ, ਅਮਨੀ ਜੱਫਾ ਔਰ ਜੱਗੀ ਜੱਫਾ, ਸੁੱਖਾ ਭਾਊ ਜੀ, ਜੋ ਕਿ ਗੁਰਦੁਆਰਾ ਸੰਤ ਮੰਡਲ ਆਲੂਪੁਰ ਵਿਖੇ ਬੂਟੇ ਲਾਉਣ ਵਾਸਤੇ ਆਏ ਨੇ। ਸੋ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਇਹ ਅੱਗੇ ਵੀ ਸਾਡੇ ਨਾਲ ਬਹੁਤ, ਜਿਵੇਂ ਲੋਕਡਾਊਨ ਆਇਆ ਜਾਂ ਇੱਥੇ ਸੰਘਰਸ਼ ਚੱਲਿਆ ਜਾਂ ਹੋਰ ਇੱਥੇ ਬੰਨ੍ਹ ਟੁੱਟੇ, ਇਹਨਾਂ ਨੇ ਬਹੁਤ ਸਾਡੇ ਨਾਲ ਸੇਵਾ ਕੀਤੀ ਹੈ। ਨਾਲ ਸਾਨੂੰ ਜਿਵੇਂ ਡਰੰਮਾਂ ਦੇ ਡਰੰਮ ਤੇਲ ਵੀ ਦਿੱਤੇ ਨੇ, ਹੋਰ ਚੀਜ਼ਾਂ ਵੀ ਜਿਹੜੀਆਂ ਦਿੱਤੀਆਂ ਨੇ। ਬਹੁਤ ਪਹਿਲਾਂ ਵੀ ਸੇਵਾਵਾਂ ਜਿੰਨੀਆਂ ਚੱਲੀਆਂ ਇਹਨਾਂ ਕੀਤੀਆਂ, ਔਰ ਅੱਜ ਵੀ ਇਹ ਜੋ ਗੁਰਦੁਆਰਾ ਸੰਤ ਮੰਡਲ ਆਲੂਪੁਰ ਵਿਖੇ ਬੂਟੇ ਲੈ ਕੇ ਆਏ ਨੇ, ਅਮਨੀ ਜੱਫਾ, ਜੱਗੀ ਜੱਫਾ, ਸੁੱਖਾ ਭਾਊ ਜੀ, ਸਾਰਾ ਗਰੁੱਪ, ਔਰ ਸਾਡੇ sardulgarh ਦੇ ਜਿੰਨੇ ਪ੍ਰੈਸ ਆ, ਮਾਨਸਾ ਦੀ ਪ੍ਰੈਸ ਹੈ, ਇਹ ਵੀ ਸਾਰੇ ਆਏ ਨੇ। ਮੈਂ ਪ੍ਰੈਸ ਵਾਲਿਆਂ ਦਾ ਵੀ ਤੇ ਸੁੱਖਾ ਭਾਊ ਜੀ, ਅਮਨੀ ਜੱਫਾ ਦਾ ਤੇ ਜੱਗੀ ਜੱਫਾ ਦਾ, ਹੋਰ ਸਾਰੇ ਜਿੰਨੀ ਵੀ ਸੰਗਤ ਇੱਥੇ ਪਹੁੰਚੀ ਹੋਈ ਉਹਨਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।